Hallelujah, hallelujah. ਸੋ ਸਭ ਜਨ ਖੁਸ਼ ਹੋ? ਸੋ ਕੀ ਨਾਮ ਹੈ ਤੁਹਾਡਾ ਭੈਣ ਜੀ?
ਤੋੜੋ ਬੀਬੀ।
ਉਧਰ ਸਾਹਮਣੇ ਦੇਖੋ, ਕੀ ਨਾਮ ਹੈ ਤੁਹਾਡਾ?
ਤੋੜੋ।
ਕਿੱਥੋਂ ਆਏ ਤੁਸੀਂ?
ਫਾਰੂ ਵਾਲੇ ਤੋਂ।
ਸੋ ਤੁਸੀਂ ਆਪਣੀ ਗਵਾਹੀ ਦੇ ਵਿੱਚ ਵੀ ਲਿਖਾ ਰਹੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਸਰੀਰ ਦੇ ਉੱਪਰ ਅਲਰਜੀ ਸੀ, ਖਾਰਸ਼ ਸੀ।
ਹਾਂਜੀ।
ਔਰ ਦਵਾਈਆਂ ਦੇ ਨਾਲ ਵੀ ਕੋਈ ਆਰਾਮ ਨਹੀਂ ਸੀ ਮਿਲ ਰਿਹਾ।
ਨਾ।
ਲੇਕਿਨ ਖੁਦਾਵੰਦ ਦੀ ਦਇਆ ਹੋਈ, ਤੁਸੀਂ ਪ੍ਰਭੂ ਦੇ ਭਵਨ ਚ ਆਏ ਔਰ ਪ੍ਰਾਰਥਨਾ ਕਰਵਾਈ ਸਪੈਸ਼ਲ। ਔਰ ਜਦੋਂ ਤੁਸੀਂ ਪ੍ਰਾਰਥਨਾ ਕਰਵਾਈ ਔਰ ਪ੍ਰਾਰਥਨਾ ਕਰਾਉਣ ਤੋਂ ਬਾਅਦ ਹੁਣ ਤੁਸੀਂ ਦੱਸ ਰਹੇ ਹੋ ਕਿ ਪਰਮੇਸ਼ਵਰ ਨੇ ਤੁਹਾਨੂੰ ਇਸ ਖਾਰਸ਼ ਦੀ ਪ੍ਰੋਬਲਮ ਤੋਂ, ਇਸ ਬਿਮਾਰੀ ਤੋਂ ਪੂਰੀ ਤਰ੍ਹਾਂ ਚੰਗਾ ਕਰ ਦਿੱਤਾ। ਹੁਣ ਠੀਕ ਹੋ?
ਹਾਂਜੀ, ਠੀਕ।
ਚੰਗੇ ਹੋ ਚੁੱਕੇ ਹੋ?
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ। ਕਿੰਨੇ ਟਾਈਮ ਤੋਂ ਤੁਹਾਨੂੰ ਇਹ ਅਲਰਜੀ ਸੀ?
10 ਦਿਨ।
10 ਦਿਨ ਤੋਂ ਸੀ?
ਹਾਂਜੀ।
ਔਰ ਤੁਸੀਂ ਪਿਛਲੇ ਦਿਨਾਂ ਚਰਚ ਆਏ ਔਰ ਜਦੋਂ ਪ੍ਰੇਅਰ ਕਰਾ ਕੇ ਗਏ, ਹੁਣ ਤੁਸੀਂ ਠੀਕ ਹੋ ਪੂਰੀ ਤਰ੍ਹਾਂ?
ਹਾਂਜੀ, ਠੀਕ ਆ।
ਮੈਂ ਕਿਹਾ ਤਾਰੀਫ ਕਰੋ ਜ਼ੋਰ ਦੀ ਖੁਦਾਵੰਦ ਯੀਸ਼ੂ ਮਸੀਹ ਦੀ। ਹਾਂਜੀ, ਨੈਕਸਟ।